ਹਸਪੀਟਲ ਮੁਰਦਾਬਾਦ! ਕੇਕੇ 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 ਹਸਪੀਟਲ ਮੁਰਦਾਬਾਦ!
ਸੋਲਾਂ ਸਤਾਰਾਂ ਸਾਲ ਦੀ ਹੈ, ਸੋਲਾਂ ਸਤਾਰਾਂ ਸਾਲ ਦੀ ਕੁੜੀ ਦੀ ਡੈਥ ਹਸਪੀਟਲ ਜਲੰਧਰ ਬੱਸ ਤੋਂ ਪਤਾ ਨਹੀਂ ਕਿੱਥੇ ਕਿੱਦਾਂ ਦੀ ਹੋਈ। ਉਹ ਤੋਂ ਕਾਫੀ ਨਾ ਆਪਰੇਸ਼ਨ ਕਰਵਾਇਆ ਸੀ, ਉੱਥੋਂ ਨਾ ਰੈਫਰ ਉਹਨਾਂ ਨੇ ਕਰਤਾ ਸਰਕਾਰੀ ਹਸਪੀਟਲ। ਉੱਥੇ ਇਹਨਾਂ ਨੂੰ ਵਿਚਾਰੇ ਨੂੰ ਕਿਤੇ ਵੈਂਟੀਲੇਟਰ ਨਹੀਂ ਹੈਗਾ। ਇੱਥੋਂ ਐਂਬੂਲੈਂਸ ਵਾਲਾ ਇਹਨਾਂ ਕੋਲ ਛੱਡ ਗਿਆ, ਐਂਬੂਲੈਂਸ ਵਾਲਾ ਛੱਡ ਗਿਆ ਤੇ ਇਹਨਾਂ ਨੂੰ ਵਿਚਾਰੇ ਨੂੰ ਬਾਹਰ ਨਹੀਂ ਪਤਾ, ਇਹਨਾਂ ਕੋਲ ਛੱਡ ਗਿਆ। ਤੇ ਚਾਰ ਦਿਨ ਹੋ ਗਏ, ਇਹਨਾਂ ਨੇ ਡੇਢ ਲੱਖ ਰੁਪਇਆ ਬਿੱਲ ਬਣਾ ਦਿੱਤਾ, ਸੱਤਰ ਅੱਸੀ ਹਜ਼ਾਰ ਰੁਪਇਆ ਤੇ ਡੇਢ ਲੱਖ ਰੁਪਇਆ।
ਕਹਿੰਦੇ ਆਪਣਾ ਨਾਮ ਦੱਸ ਕੇ।
ਮੈਂ ਮੈਂ ਜੀ ਮੇਰਾ ਨਾਮ ਸੁਖਵਿੰਦਰ ਕੁਮਾਰ ਹੈ ਜੀ। ਮੇਰੀ ਲੜਕੀ ਜਿੱਦਾਂ ਐਕਸੀਡੈਂਟ ਹੋਇਆ ਸੀ ਬੱਸ ਦੇ ਵਿੱਚ ਅਤੇ ਉਹਦੇ ਵਿੱਚੋਂ ਡਿੱਗ ਗਈ ਸੀਗੀ ਅਤੇ ਸੱਟ ਉਹਨਾਂ ਦੇ ਦਿਮਾਗ ਦੀ ਸਰਜਰੀ ਹੋਈ ਸੀਗੀ। ਸਰਜਰੀ ਜਿਹੜੀ ਹੋਈ ਹੋਰ ਹੋਰ ਹੋਸਪਿਟਲ ਹੋਈ ਸੀਗੀ ਅਤੇ ਇੱਥੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਸੀਗਾ, ਯਾਨੀ ਕਿ ਅਸੀਂ ਲੈ ਕੇ ਆਉਣਾ ਸੀ ਗੁਰੂ ਨਾਨਕ ਹੋਸਪਿਟਲ, ਅਤੇ ਉੱਥੋਂ ਫਿਰ ਯਾਨੀ ਕਿ ਉੱਥੇ ਬੈੱਡ ਨਹੀਂ ਮਿਲਿਆ ਸਾਨੂੰ ਵੈਂਟੀਲੇਟਰ ਵਾਲਾ, ਅਤੇ ਉੱਥੋਂ ਐਂਬੂਲੈਂਸ ਵਾਲੇ ਸਾਨੂੰ ਇੱਥੇ ਲੈ ਕੇ ਆ ਗਏ। ਇੱਥੇ ਲਾ ਕੇ ਤਾਂ ਉਹ ਚਲ ਗਿਆ, ਤਾਂ ਸੱਤ ਸਟੇਚਰ 'ਤੇ ਪਾ ਕੇ ਅੰਦਰ ਲੈ ਗਏ। ਅੰਦਰ ਲਿਜਾ ਕੇ ਇਹਨਾਂ ਨੇ ਸਾਨੂੰ ਕਿਹਾ ਵੀ ਚਲੋ ਵੀ ਕੁੜੀ ਸੀਰੀਅਸ ਆ ਅਤੇ ਚਲੋ ਬਾਕੀ ਪ੍ਰਭੂ ਦੇ ਹੱਥ ਆ ਵੀ ਜੋ ਵੀ ਪ੍ਰਭੂ ਕਰੂਗਾ, ਅਤੇ ਚਲੋ ਮੈਂ ਅਸੀਂ ਇਲਾਜ ਇਲਾਜ ਕਰ ਦਿੰਦੇ ਕਰਦੇ ਹਾਂ।
ਹੁਣ ਕੀ ਗੱਲ ਹੋਈ? ਹੁਣ ਕੀ ਗੱਲ ਹੋਈ? ਹੁਣ ਲੜਕੀ ਦੀ ਕੀ ਕੀ
ਅਤੇ ਹੁਣ ਲੜਕੀ ਦੀ ਡੈਥ ਹੋ ਗਈ ਆ ਜੀ, ਅਤੇ ਕੱਲ੍ਹ ਦੀ ਡੈਥ ਹੋਈ ਪਈ ਆ ਸਾਢੇ ਤਿੰਨ ਵਜੇ ਦੀ। ਅਤੇ ਕੱਲ੍ਹ ਇਹਨਾਂ ਨੇ ਸਵੇਰੇ ਸਾਨੂੰ ਨੌ ਵਜੇ ਕਹਿ ਤਾ ਸੀ ਵੀ ਤੁਸੀਂ ਆਪਣਾ ਆਹ ਤੁਹਾਡਾ ਬਿੱਲ ਬਣਿਆ ਅਤੇ ਬਿੱਲ ਜਮ੍ਹਾਂ ਕਰਾਓ। ਅਤੇ ਮੈਂ ਅਸੀਂ ਅਸੀਂ ਇਹਨਾਂ ਨੂੰ ਇਹ ਕਿਹਾ ਜੀ ਅਸੀਂ ਇੰਨੇ ਪੈਸੇ ਨਹੀਂ ਭਰ ਸਕਦੇ, ਵੀ ਸਾ ਅਸੀਂ ਗਰੀਬ ਪਰਿਵਾਰ ਹਾਂ, ਵੀ ਸਾਡੇ ਕੋਲ ਨਹੀਂ ਇੰਨਾ ਪੈਸਾ ਭਰ ਹੋਣਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਦਵਾਈਆਂ ਲਈ ਵੀ ਅਸੀਂ ਇਕੱਠਾ ਪਿੰਡ 'ਚੋਂ ਪੈਸਾ ਕਰ ਕਰਕੇ ਜਿਹੜਾ ਵੀ ਜੋ ਵੀ ਕਿਸੇ ਨੇ ਦਿੱਤਾ ਇਕੱਠਾ ਕਰ ਕਰਕੇ ਦਵਾਈਆਂ ਲਈਆਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਹੁਣ ਸਾਡਾ ਇਨਸਾਫ ਕੀਤਾ ਜਾਵੇ। ਤੇ ਜੀ ਲੜਕੀ ਦਾ ਨਾਂ ਅੰਸ਼ੂ ਤੇਜੀ ਹੈ ਜੀ।
ਕੀ ਲੜਕੀ ਦਾ ਨਾਮ ਕੀ ਸੀ? ਓਕੇ। ਆਪਣਾ ਨਾਮ ਦੱਸ ਕੇ ਤੇ ਕੀ ਲੋੜ ਮੁਸ਼ਕਲ ਪੈ ਗਈ ਧਰਨਾ ਲਾਉਣਾ?
ਹਾਂਜੀ, ਸ- ਮੇਰਾ ਨਾਮ ਪਵਨ ਕੁਮਾਰ ਹੈ ਜੀ ਤੇ ਮੇਰੇ ਵੱਲੋਂ ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ, ਜੈ ਭਾਰਤ, ਜੈ ਭੀਮ। ਤੇ ਆਹ ਜਿਹੜਾ ਵਿਸ਼ਾ ਵਾ ਜੀ, ਇਹ ਸੁਖਵਿੰਦਰ ਸਿੰਘ ਜੀ ਹੈ ਜੀ, ਜਲੰਧਰ ਤੋਂ, ਰਸੂਲਪੁਰ ਕਲਾਂ ਤੋਂ। ਇਹਨਾਂ ਦੀ ਬੇਟੀ ਬਿਮਾਰ ਸੀ ਜੀ, ਤਿੰਨ ਦਿਨ ਤੋਂ ਇਹਨਾਂ ਨੇ ਵੈਂਟੀਲੇਟਰ ਤੇ ਲਿਆ ਕੇ ਇੱਥੇ ਲਾਤੀ ਆ ਤੇ ਅੱਜ ਇਹਨਾਂ ਨੇ ਕੱਲ ਕੱਲ ਡੈਥ ਹੋਈ ਆ ਜੀ, ਕੱਲ ਡੈਥ ਹੋਈ ਆ ਤੇ ਇਹਨਾਂ ਨੇ ਡੇਢ ਦੋ ਲੱਖ ਰੁਪਇਆ ਉਹਦਾ ਬਿੱਲ ਬਣਾਤਾ, ਜਦ ਕਿ ਦਵਾਈਆਂ ਵਗੈਰਾ ਸਾਰੇ ਮੁੱਲ ਲੈਂਦੇ ਰਹੇ ਆ।
ਹਾਂਜੀ, ਕੱਲ੍ਹ
ਤੇ ਹੁਣ ਇਹਨਾਂ ਨੇ ਕੱਲ ਦੀ ਡੈਥ ਬੋਡੀ ਮਤਲਬ ਆਪਣੇ ਕਬਜ਼ੇ 'ਚ ਰੱਖੀ ਹੋਈ ਆ, ਪਰਿਵਾਰ ਨੂੰ ਡੈੱਡ ਬੋਡੀ ਨਹੀਂ ਦੇ ਰਹੇ। ਦੇਖੋ, ਇਹਨਾਂ ਡਾਕਟਰਾਂ ਦਾ ਜਿਹੜਾ ਖੂਨ ਆ ਸਫੇਦ ਹੋ ਚੁੱਕਾ ਵਾ।
ਕਿਹੜਾ ਉਹ ਹਸਪਤਾਲ ਕਿਹੜਾ ਹੈਗਾ ਜੀ?
ਇਹ ਕੇ ਕੇ ਐਮ ਹਸਪੀਟਲ ਹੈ ਜੀ, ਆਪਣੇ ਫਤਿਹਗੜ੍ਹ ਚੂੜੀਆਂ ਰੋਡ ਤੇ।
ਕੇ ਕੇ ਐਮ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਆ?
ਸਾਡੀ ਮੰਗ ਆ ਜੀ ਵੀ ਜਿਹੜੇ ਪਰਿਵਾਰ ਨੂੰ ਡੈੱਡ ਬੋਡੀ ਸੌਂਪੀ ਜਾਵੇ ਤੇ ਹਸਪਤਾਲ ਦੇ ਖਿਲਾਫ ਜੋ ਵੀ ਵਿਭਾਗੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਜੀ।
ਡਾਕਟਰ ਵੱਲੋਂ ਕੀ ਕਿਹਾ ਗਿਆ? ਤੁਸੀਂ ਅੰਦਰ ਗਏ ਤੇ ਕੀ ਕਿਹਾ?
ਡਾਕਟਰਾਂ ਵੱਲੋਂ ਬਹੁਤ ਮਾੜੀ ਸ਼ਬਦਾਵਲੀ ਬੋਲੀ ਗਈ ਆ ਜੀ ਪਰਿਵਾਰ ਨਾਲ। ਇਹ ਪਰਿਵਾਰ ਬਹੁਤ ਗਰੀਬ ਹੈ ਜੀ, ਇਹ ਪਰਿਵਾਰ ਆਪਣੀ ਰੋਟੀ ਰੋਜੀ ਚਲਾਉਣ ਦੇ ਵੀ ਸਮਰੱਥ ਨਹੀਂ ਗਾ। ਇਹ ਸੌ ਸੌ ਪੰਜਾਹ ਪੰਜਾਹ ਰੁਪਇਆ ਇਕੱਠਾ ਕਰਕੇ ਤੇ ਇਹਨਾਂ ਨੇ ਪਿੰਡ ਵਾਲਿਆਂ ਨੇ ਇਹਨਾਂ ਦੀ ਬੇਟੀ ਦਾ ਜਿਹੜਾ ਟਰੀਟਮੈਂਟ ਕਰਾਇਆ ਵਾ ਤੇ ਹੁਣ ਵੀ ਇਹਨਾਂ ਨੇ ਅੱਠ ਦਸ ਹਜ਼ਾਰ ਰੁਪਇਆ ਇਕੱਠਾ ਕੀਤਾ ਵਾ ਤੇ ਡਾਕਟਰਾਂ ਨੂੰ ਬੇਨਤੀ ਕੀਤੀ ਆ ਵੀ ਗਰੀਬ ਪਰਿਵਾਰ ਆ, ਇਹਨਾਂ ਕੋਲ ਇਹੋ ਕੁਛ ਹੈ ਜੀ ਤੇ ਇਹਨਾਂ ਦੀ ਜਿਹੜੀ ਆ ਬੇਟੀ ਦੀ ਬੋਡੀ ਇਹਨਾਂ ਨੂੰ ਦਿੱਤੀ ਜਾਵੇ। ਪਰ ਡਾਕਟਰ ਕਹਿ ਰਿਹਾ ਵੀ ਨਹੀਂ, ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਜਿਹੜੇ ਆ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਬਣਾਇਆ ਉਹ ਦੇਣਾ ਪਏਗਾ। ਦੱਸੋ, ਗਰੀਬ ਪਰਿਵਾਰ ਜੇ ਇਹਨਾਂ ਨੂੰ ਐਡਾ ਹੀ ਆ ਤੇ ਇਹਨਾਂ ਨੇ ਨਾਲ ਦੀ ਨਾਲ ਪੈਸੇ ਕਿਉਂ ਨਹੀਂ ਲਏ?
ਸਮਝਦੇ ਨਹੀਂ
ਇਹ ਬਿਲਕੁਲ ਇਹਨਾਂ ਨੇ ਪੈਸੇ ਜਿਹੜੇ ਬਿੱਲ ਬਣਾਇਆ ਵਾ ਬੇਬੁਨਿਆਦ ਬਣਾਇਆ ਔਰ ਝੂਠਾ ਬਣਾਇਆ ਵਾ।
ਸਮਝਦੇ ਨਹੀਂ ਕਿ ਲੜਕੀ ਦੀ ਮੌਤ ਹੋਈ ਗਈ, ਫਿਰ ਵੀ ਇਹਨਾਂ ਦਾ ਬਿੱਲ ਬਣਾਇਆ ਗਿਆ।
ਸ ਲੜਕੀ ਦੀ ਮੌਤ ਦਾ ਕਾਰਨ ਹਸਪਤਾਲ ਫੇਲੀਅਰ ਹੈ ਜੀ, ਹਸਪਤਾਲ ਦੀ ਫੇਲੀਅਰ ਹੈ, ਡਾਕਟਰਾਂ ਦੀ ਨਾਕਾਮੀ ਆ ਜਿਹੜੀ ਲੜਕੀ ਦੀ ਮੌਤ ਹੋਈ ਆ। ਇਸ ਇਲਾਜ ਦੇ ਵਿੱਚ ਡਾਕਟਰ ਜਿਹੜਾ ਇਹਦਾ ਇਲਾਜ ਨਹੀਂ ਕਰ ਸਕੇ ਵੀ ਔਰ ਡਾਕਟਰ ਬਿਲਕੁਲ ਫੇਲ ਹੋਇਆ। ਇਹਨਾਂ ਦਾ ਮੈਡੀਕਲ ਜਿਹੜੀ ਆ ਵਿਵਸਥਾਵਾਂ ਦਿੱਤੀਆਂ ਨਹੀਂ ਗਈਆਂ ਬੇਟੀ ਨੂੰ ਤੇ ਬੇਟੀ ਦੀ ਡੈਥ ਹੋ ਗਈ, ਇਹਨਾਂ ਦੀ ਅਣਗਹਿਲੀ ਨਾਲ ਹੋਈ ਆ ਜੀ।
ਤੁਹਾਡੇ ਵੱਲੋਂ ਕਿੰਨੀ ਦੇਰ ਧਰਨਾ
ਇਹ ਧਰਨਾ ਜਿਹੜਾ ਵਾ ਜੀ ਲੰਬੇ ਸਮੇਂ ਲਈ ਲੱਗੇਗਾ ਜੀ, ਜਿੰਨੀ ਦੇਰ ਇਹਨਾਂ ਦੇ ਖਿਲਾਫ ਕੋਈ ਜੀ ਕਾਰਵਾਈ ਨਹੀਂ ਹੁੰਦੀ ਵੀ। ਮਤਲਬ ਪੁਖਤਾ ਸਬੂਤ ਹੈ ਇਹਨਾਂ ਕੋਲ ਵੀ ਕੁੜੀ ਚੰਗੀ ਭਲੀ ਆਈ ਆ, ਇਹਨਾਂ ਦੇ ਹਸਪਤਾਲ ਆ ਕੇ ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਕਿਹੜਾ ਇੰਜੈਕਸ਼ਨ ਲਾਇਆ, ਇਹਨਾਂ ਦੇ ਵੱਲੋਂ ਹੀ ਗਲਤ ਇਲਾਜ ਦੇ ਕਰਕੇ ਕੁੜੀ ਦੀ ਮੌਤ ਹੋਈ ਆ।
ਜੀ ਡਾਕਟਰ ਸਾਹਿਬ, ਕੀ ਨਾਮ ਆਪਣਾ ਤੇ ਕੀ ਜਿਹੜੀ ਆ ਬਾਹਰ ਧਰਨਾ ਲੱਗਾ ਡਾਕਟਰ, ਕੀ ਮਸਲਾ ਸਰ?
ਮੈਂ ਡਾਕਟਰ ਆਕ੍ਰਿਤੀ, ਕੇ ਕੇ ਐਮ ਹੋਸਪਿਟਲ ਤੋਂ। ਇਹਨਾਂ ਦਾ ਮਰੀਜ਼ ਜਿਹੜਾ ਅੰਸ਼ੂ ਤੇਜੀ ਹੈ, ਇਹਨਾਂ ਦੀ ਕੰਡੀਸ਼ਨ ਜਿਹੜੀ ਬਹੁਤ ਜ਼ਿਆਦਾ ਸੀਰੀਅਸ ਸੀ, ਇਹਨਾਂ ਨੂੰ ਕਿਹਾ ਗਿਆ ਸੀ, ਅਤੇ ਜਿਸ ਕਰਕੇ ਹੁਣ ਇਹਨਾਂ ਦਾ ਮਰੀਜ਼ ਜਿਹੜਾ ਪੂਰਾ ਹੋ ਚੁੱਕਿਆ ਅਤੇ ਬਿੱਲ ਦੇਣ ਤੋਂ ਨਾ ਕਰ ਰਹੇ ਨੇ।
ਕਿੰਨੀ ਤਰੀਕ ਨੂੰ ਆਇਆ ਸੀ ਇਹ?
ਚੌਦਾਂ ਤਰੀਕ ਨੂੰ ਇਹ ਆਏ ਨੇ।